ਭਾਗ ਬਾਰ੍ਹਵਾਂ। ਬਦਲਦੀ ਰੁੱਤ, ਢਲਦੀ ਦੁਪਹਿਰ, ਰੁੱਖੀ ਜਿਹੀ ਹਵਾ। ਓਦਰੇ-ਓਦਰਿਆ ਜਿਹੀ ਭਾਨੋ ਸੰਤੀ ਕੋਲ ਬੈਠੀ ਸੀ। "ਬੇਬੇ ਸੰਤੀ, ਤੈਨੂੰ ਕੀ ਦੱਸਾਂ, ਰਾਤ ਤਾਂ ਮੈਂ ਅਜੇ ਰੋਟੀ ਲਾਹ ਕੇ ਈ ਹਟੀ ਸੀ, ਖ਼ਾਸਾ ਨ੍ਹੇਰਾ ਹੋਇਆ ਪਿਆ ਸੀ ਊਂ ਤਾਂ। ਮੈਨੂੰ ਨਾ ਜਾਣੀ ਕਿਸੇ ਨੇ ਵੀਹੀ 'ਚ ਹਾਕ ਮਾਰੀ।" "ਮੈਂ ਨਾ ਬੇਬੇ," ਸੰਤੀ ਝੱਟ ਦੇ ਕੇ ਬਾਹਰ ਆਈ, "ਮੈਨੂੰ ਨਾ ਜਿਵੇਂ ਕੋਈ ਬੁਲਾਉਂਦਾ, ਪਰ ਬਾਹਰ ਆ ਕੇ ਦੇਖਿਆ ਤਾਂ ਕੋਈ ਨਹੀਂ ਸੀ। ਮੈਂ ਸੋਚਾਂ ਬਈ ਮਨਾ, ਮੈਨੂੰ ਇਹ ਭੋਜਲ ਜਿਹਾ ਕਿਉਂ ਦਿਖਾਈ ਦਿੱਤਾ?" "ਊਈਂ ਭਾਨੋ, ਤੈਨੂੰ ਭੁਲੇਖਾ ਲੱਗਿਆ ਹੋਣਾ, ਨਾਲੇ ਅਗਲੀ-ਪਿਛਲੀ ਮਾਂ ਤੇ ਊਂ ਹਾਕ ਪਈ 'ਤੇ ਜਾਈਦਾ ਨਹੀਂ ਹੁੰਦਾ।" "ਫੇਰ ਨਾ ਬੇਬੇ, ਰਾਤ ਸੁਫ਼ਨੇ 'ਚ ਮੈਨੂੰ ਮੇਰੀ ਮਾਂ ਦਿਖਾਈ ਦਿੱਤੀ। ਜਾਣੀ ਨਾ ਕਹਿੰਦੀ ਐਂ ਕੁੜੇ, ਭਾਨੋ ਮਰ ਗਈ ਕੁੜੇ, ਮੈਂ ਤੈਨੂੰ ਟੋਲਦੀ, ਮੈਨੂੰ ਤਾਂ ਪਾਣੀ ਪਿਆ, ਮੈਂ ਤਾਂ ਬਾਹਲੀਓ ਈ ਤਿਹਾਈ ਆਂ।" "ਫੇਰ ਪਿਆ ਤਾ ਤੈਂ ਪਾਣੀ?" ਸੰਤੀ ਨੇ ਚਟਣੀ ਕੁੱਟਦੀ ਨੇ ਸੋਟਾ ਪਰ੍ਹਾਂ ਰੱਖਦਿਆਂ ਪੁੱਛਿਆ। "ਲੈ ਕਾਹਨੂੰ, ਉਦੋਂ ਈ ਮੁਰਗੇ ਨੇ ਬਾਂਗ ਦੇ ਤੀ ਤੇ ਮੇਰੀ ਅੱਖ ਖੁੱਲ੍ਹ ਗਈ।" "ਚੰਗਾ ਹੋਇਆ, ਮੁਰਦੇ ਨੂੰ ਕੁਛ ਖਵਾਉਣਾ-ਪਿਆਉਣਾ ਤਾਂ ਬਾਹਲਾ ਈ ਮਾੜਾ ਹੁੰਦਾ।" "ਬੇਬੇ, ਚੰਗਾ ਹੋਵੇ, ਮਾੜਾ ਹੋਵੇ, ਆਵਦੀ ਮਾਂ ਨੂੰ ਸੁਫ਼ਨੇ 'ਚ ਮਿਲ ਕੇ ਨਾ ਜੀਅ ਜਾਣੀ ਰਾਜ਼ੀ ਜਿਹਾ ਹੋ ਗਿਆ। ਚੰਦਰੀ ਜਿੱਦਣ ਦੀ ਮਰੀ ਸੀ, ਕਦੇ ਕਿਹੜਾ ਵਿਖਾਈ ਦਿੱਤੀ ਸੀ?" "ਕਿਉਂ ਨਹੀਂ, ਜਿੱਥੇ ਵੀ ਹੋਊ ਅੰਦਰ ਤਾਂ ਭੁੱਜਦਾ ਈ ਹੋਊ, ਫੇਰ ਵੀ ਮਾਂ ਸੀ। ਲੈ ਸੱਚ, ਮੈਂ ਤਾਂ ਤੇਰਾ ਰੁਪਈਆ ਮੋੜਨ ਆਈ ਸੀ, ਜਿਹੜਾ ਓਦਣ ਪਾਂਧੇ ਨੂੰ ਦਿੱਤਾ ਸੀ ਤੈਥੋਂ ਲੈ ਕੇ।" ਭਾਨੋ ਨੇ ਗੀਝੇ ਵਿੱਚੋਂ ਇੱਕ ਲੀਰ ਦੇ ਲੜ ਬੰਨ੍ਹਿਆ ਇੱਕ ਦਾ ਨੋਟ ਖੋਲ੍ਹ ਕੇ ਦਿੰਦਿਆਂ ਕਿਹਾ। "ਲੈ ਆ ਜਾਂਦਾ, ਰੁਪਈਆ ਕਿਹੜਾ ਕਿਧਰੇ ਭੱਜ ਚੱਲਿਆ ਸੀ।" ਰੁਪਈਆ ਫੜਦਿਆਂ ਸੰਤੀ ਬੋਲੀ। "ਬਹਿ ਜਾ ਭਾਨੋ।" "ਚੱਲਦੀ ਆਂ ਬੇਬੇ, ਦੇਖ ਤਾਂ ਉੱਪਰੋਂ ਕਿਹੋ ਜਿਹੀ ਕਾਲੀ-ਬੋਲੀ ਨ੍ਹੇਰੀ ਚੜ੍ਹੀ ਆਉਂਦੀ ਐ। ਮੋਘਾ ਵੀ ਢਕਣਾ, ਨਹੀਂ ਤਾਂ ਅੰਦਰ ਪੈ ਜੂ ਸਾਰਾ ਮਿੱਟੀ-ਘੱਟਾ। ਏਸ ਰੱਬ ਨੇ ਖ਼ਬਰ ਨਹੀਂ ਕੀ ਕਰਨਾ, ਏਸ ਰੁੱਤ ਦੀ ਨ੍ਹੇਰੀ ਤਾਂ ਊਈਂ ਮਾਰ ਲਊ ਫ਼ਸਲਾਂ। ਚੱਲ ਉਸ਼ ਕਰ, ਤੇਰੀ ਮਰਜ਼ੀ ਐ।" ਆਖ ਭਾਨੋ ਤੁਰ ਪਈ। ਸੱਚ-ਮੁੱਚ ਹੀ ਕਾਲੀ-ਬੋਲੀ ਨ੍ਹੇਰੀ ਚੜ੍ਹੀ ਆ ਰਹੀ ਸੀ। ਪਹਿਲਾਂ ਧਰਤੀ ਉਤਲਾ ਪੱਤ-ਸੁੱਤ ਉੱਡਿਆ, ਫੇਰ ਬਾਰ-ਬਾਰੀਆਂ ਖੜਕਣ ਲੱਗੇ ਤੇ ਫੇਰ ਤਾਂ ਹੱਥ ਨੂੰ ਹੱਥ ਮਾਰਿਆਂ ਕਿਹੜਾ ਦਿਸਦਾ ਸੀ। ਜੜਾਕ-ਜੜਾਕ ਦਰੱਖ਼ਤਾਂ ਦੇ ਟਾਹਣ ਟੁੱਟਣ ਲੱਗੇ। ਚੱਲਦੇ ਖੂਹ ਥੰਮ ਗਏ। ਰਾਹੀ ਦਰੱਖ਼ਤਾਂ ਦੀ ਓਟ ਲੱਭਣ ਲੱਗੇ। ਜਾਨਵਰਾਂ ਨੇ ਚੀਕ-ਚਿਹਾੜਾ ਪਾ ਛੱਡਿਆ ਸੀ। ਬੜੇ ਲੋਕ ਘਰਾਂ ਵਿੱਚ ਬੈਠੇ ਰੱਬ ਨੂੰ ਚਿਤਾਰ ਰਹੇ ਸਨ। ਜਵਾਕਾਂ ਨੂੰ ਇਹ ਇੱਕ ਤਮਾਸ਼ਾ ਜਿਹਾ ਲੱਗ ਰਿਹਾ ਸੀ। ਭਾਨੋ ਕੋਠੇ ਉੱਤੋਂ ਮੋਘਾ ਢੱਕਣ ਚੜ੍ਹੀ। ਮੋਘਾ ਢੱਕ ਕੇ ਬੋਚ-ਬੋਚ ਕੇ ਪੈਰ ਧਰਦੀ ਉਹ ਬਨੇਰੇ ਕੋਲ ਆ ਕੇ ਗੇੜਾ ਜਿਹਾ ਖਾ ਕੇ ਧੜੰਮ ਦੇ ਵਿਹੜੇ ਵਿੱਚ ਆ ਡਿੱਗੀ। ਡਿੱਗ ਕੇ ਪਲ ਦੇ ਪਲ ਲਈ ਉਹ ਉੱਠ ਬੈਠੀ, ਫੇਰ ਗੁੰਮ-ਸੁੰਮ ਜਿਹੀ ਹੋ ਕੇ ਉੱਥੇ ਹੀ ਲੁੜਕ ਗਈ। "ਨੀ ਬੇਬੇ ਖਾਣੀ, ਭਾਨੋ ਡਿੱਗ ਪਈ।" ਬਚਨੀ ਨੇ ਉੱਚੀ ਦੇ ਕੇ ਸੰਤੀ ਨੂੰ ਹਾਕ ਮਾਰੀ ਤੇ ਆਪ ਆ ਕੇ ਭਾਨੋ ਨੂੰ ਸੰਭਾਲਿਆ। ਸੰਤੀ ਨੱਠੀ ਆਈ। ਦੋਵਾਂ ਨੇ ਭਾਨੋ ਨੂੰ ਮਸਾਂ ਚੁੱਕ ਕੇ ਮੰਜੇ 'ਤੇ ਪਾਇਆ। ਸਿਰ ਵਿੱਚੋਂ ਖ਼ੂਨ ਵਗ ਰਿਹਾ ਸੀ। ਸੰਤੀ ਨੇ ਆਪਣੀ ਸਿਰ ਦੀ ਚਾਦਰ ਪਾੜ ਕੇ ਛੇਤੀ ਦੇ ਲੋਹਗੜ੍ਹ ਰੱਖ ਕੇ ਪੱਟੀ ਬੰਨ੍ਹੀ, ਪਰ ਬਿੰਦ ਵਿੱਚ ਉਹ ਸਾਰੀ ਲਹੂ ਨਾਲ ਭਿੱਜ ਗਈ।
ਦਰਵਾਜ਼ਿਓਂ ਨਰੈਣ ਨੂੰ ਸੱਦ ਕੇ ਲਿਆਂਦਾ ਗਿਆ। ਉਸੇ ਵੇਲੇ ਉਸ ਨੇ ਭਗਤੂ ਨੂੰ ਸ਼ਹਿਰੋਂ ਡਾਕਟਰ ਲੈ ਆਉਣ ਲਈ ਭਜਾ ਦਿੱਤਾ। ਭਾਨੋ ਨੂੰ ਘਿਓ ਪਾ ਕੇ ਦੁੱਧ ਪਿਆਇਆ ਗਿਆ। ਉਹ ਨਾ ਹੈਂ ਕਰਦੀ ਸੀ, ਨਾ ਥੂਹ, ਬੱਸ ਨਿਢਾਲ ਜਿਹੀ ਪਈ ਸੀ। ਡਾਕਟਰ ਦੇ ਆਉਣ ਤੱਕ ਭਾਨੋ ਦੇ ਸਿਰ ਉੱਤੇ ਬੰਨ੍ਹਿਆ ਸਾਰਾ ਲੋਹਕੜ ਮੇਲੇ ਨਾਲ ਭਿੱਜ ਚੁੱਕਿਆ ਸੀ। "ਕਿੱਥੋਂ ਮੋਘਾ ਢੱਕਣ ਚੜ੍ਹ ਗਈ ਬਦਲਿਆਂ ਵਾਲੀ?" ਸੰਤੀ ਨੇ ਉਸ ਦੇ ਠਰੇ ਜਾਂਦੇ ਹੱਥ-ਪੈਰ ਘੁੱਟਦਿਆਂ ਕਿਹਾ। "ਡਾਕਟਰ ਜੀ, ਭਾਵੇਂ ਮੇਰਾ ਸਾਰਾ ਘਰ-ਬਾਰ ਲੱਗ ਜੇ, ਕੇਰਾਂ ਭਾਨੋ ਨੂੰ ਬਚਾ ਲਓ।" ਨਰੈਣ ਨੇ ਹੱਥ ਬੰਨ੍ਹ ਕੇ ਤਰਲਾ ਪਾਇਆ। ਡਾਕਟਰ ਨੇ ਉਸ ਦੇ ਤਾਕਤ ਦਾ ਸੂਆ ਲਾ ਦਿੱਤਾ। ਬਿੰਦ ਕੁ ਮਗਰੋਂ ਭਾਨੋ ਨੂੰ ਜਾਣੇ ਸੁਰਤ ਜਿਹੀ ਆ ਗਈ। ਉਸ ਨੇ ਅੱਖ ਉਧੇੜ ਕੇ ਆਪਣੇ ਆਲੇ-ਦੁਆਲੇ ਦੇ ਲੋਕਾਂ ਨੂੰ ਦੇਖਿਆ। "ਬੇਬੇ, ਪਾਣੀ।" ਉਸ ਨੇ ਸੰਤੀ ਦੇ ਹੱਥ ਘੁੱਟ ਕੇ ਫੜਦਿਆਂ ਕਿਹਾ। ਸੰਤੀ ਨੇ ਚਮਚਾ ਪਾਣੀ ਦਾ ਉਸ ਦੇ ਮੂੰਹ ਵਿੱਚ ਪਾਇਆ। ਫਿਰ ਉਸ ਦੀ ਨਿਗਾਹ ਨਰੈਣ 'ਤੇ ਆ ਟਿਕੀ। "ਬਾਖਰੂ, ਬਾਖਰੂ।" ਭਾਨੋ ਨੇ ਹਟਕੋਰਾ ਜਿਹਾ ਲੈ ਕੇ ਕਿਹਾ। ਡਾਕਟਰ ਨੇ ਇੱਕ ਤਾਕਤ ਦਾ ਸੂਆ ਹੋਰ ਲਾਇਆ ਤੇ ਕਿਹਾ, "ਇਸਕੋ ਹਸਪਤਾਲ ਲੇ ਚਲੋ।" ਭਾਨੋ ਨੇ ਸੁਰਤ ਜਿਹੀ ਸੰਭਾਲ ਲਈ। ਉਸ ਨੂੰ ਗੱਡੇ ਵਿੱਚ ਪਾ ਕੇ ਹਸਪਤਾਲ ਲੈ ਗਏ। ਜ਼ਖ਼ਮ ਨੂੰ ਟਾਂਕੇ ਲਾਏ, ਪੱਟੀਆਂ ਬੰਨ੍ਹੀਆਂ, ਬਾਕੀ ਦੇ ਹੱਡ-ਪੈਰ ਟੋਹ-ਟੋਹ ਕੇ ਦੇਖੇ, ਦਵਾਈ ਪਿਲਾਈ, ਵਾਰਡ ਵਿੱਚ ਬੈੱਡ 'ਤੇ ਪਾ ਦਿੱਤੀ। ਡੇਢ ਮਹੀਨਾ ਉਹ ਹਸਪਤਾਲ ਪਈ ਰਹੀ। ਨਰੈਣ ਹਰ ਰੋਜ਼ ਪਿੰਡੋਂ ਪਤਲਾ-ਪੋਲਾ ਕੁਝ ਭਾਨੋ ਦੇ ਖਾਣ ਨੂੰ ਤੇ ਦੁੱਧ-ਚਾਹ ਲੈ ਅੱਪੜਦਾ। "ਤੂੰ ਜੀ ਰੋਜ਼ ਨਾ ਖੇਚਲ ਕਰਿਆ ਕਰੋ, ਕਦੇ ਆਰਾਮ ਵੀ ਕਰ ਲਿਆ ਕਰ। ਮੈਂ ਕਿਸੇ ਹੱਥ ਦੁਕਾਨ ਤੋਂ ਈ ਚਾਹ-ਚੂਹ ਮੰਗਾ ਲੂੰ।" ਭਾਨੋ ਆਖਦੀ। "ਨਹੀਂ ਭਾਨੋ, ਖੇਚਲ ਕਾਹਦੀ ਐ? ਤੂੰ ਜੀ ਰੋਟੀ ਲਾਹੁੰਦਾ ਵੀ ਔਖਾ ਹੁੰਦਾ ਹੋਏਗਾ।" ਭਾਨੋ ਨੇ ਫ਼ਿਕਰਮੰਦ ਹੋ ਕੇ ਕਿਹਾ। "ਨਹੀਂ, ਕੋਈ ਨੀਂ।" ਨਰੈਣ ਨੇ ਮਲਵੀਂ ਜਿਹੀ ਜੀਭ ਨਾਲ ਕਿਹਾ ਤੇ ਜਾਣ ਲਈ ਉਹ ਉੱਠ ਖੜ੍ਹਾ ਹੋਇਆ। ਇੱਕ ਦਿਨ ਉਸ ਨੂੰ ਸੰਤੀ ਵੀ ਮਿਲਣ ਆਈ। ਭਾਨੋ ਨੂੰ ਲੱਗਿਆ ਜਿਵੇਂ ਉਹ ਕੁਝ ਕਹਿੰਦੀ-ਕਹਿੰਦੀ ਜੱਕ ਗਈ। ਡੇਢ ਮਹੀਨੇ ਮਗਰੋਂ ਜਦੋਂ ਭਾਨੋ ਰਾਹ ਵਿੱਚ ਕਈ ਵਾਰੀ ਬੈਠ-ਬੈਠ ਕੇ ਪਿੰਡ ਅੱਪੜੀ ਤਾਂ ਉਸ ਨੇ ਦੇਖਿਆ, ਹਰੀਏ ਦੀ ਸਾਲੀ ਭਾਗਵੰਤੀ ਚੁੱਲ੍ਹੇ ਮੂਹਰੇ ਬੈਠੀ ਰੋਟੀ ਲਾਹ ਰਹੀ ਸੀ। ਭਾਨੋ ਲੈਣੀ ਮੰਜੀ ਉੱਤੇ ਟੇਢੀ ਹੋ ਗਈ। "ਚਾਹ ਧਰਾਂ?" ਭਾਗਵੰਤੀ ਨੇ ਭਾਨੋ ਦੀ ਥਾਂ ਨਰੈਣ ਨੂੰ ਪੁੱਛਿਆ। "ਪੀਣੀ ਐ ਭਾਨੋ?" ਨਰੈਣ ਨੇ ਅੱਗੋਂ ਭਾਨੋ ਨੂੰ ਪੁੱਛਿਆ। "ਨਹੀਂ।" ਭਾਨੋ ਬੋਲੀ। ਕੁਝ ਪਲ ਚੁੱਪ ਵਰਤੀ ਰਹੀ। ਫਿਰ ਭਾਨੋ ਨੇ ਪਾਣੀ ਪੀਣ ਲਈ ਉੱਠ ਕੇ ਪੀੜ੍ਹੇ ਵਿੱਚੋਂ ਗਲਾਸ ਚੁੱਕਿਆ। "ਮੈਂ ਦੇ ਦਿੰਨੀ ਆਂ ਪਾਣੀ।" ਕਹਿੰਦੀ ਭਾਗਵੰਤੀ ਨੇ ਉਸ ਦੇ ਹੱਥੋਂ ਗਲਾਸ ਫੜ ਲਿਆ ਤੇ ਬਚਨੀ ਦੇ ਪੰਪ ਤੋਂ ਸੱਜਰਾ ਪਾਣੀ ਲੈਣ ਚਲੀ ਗਈ। ਭਾਨੋ ਨੇ ਨਰੈਣ ਵੱਲ ਤੱਕਿਆ। ਨਰੈਣ ਨੇ ਅੱਗੋਂ ਨੀਵੀਂ ਪਾ ਲਈ। ਪਾਣੀ ਲੈ ਕੇ ਭਾਗਵੰਤੀ ਝੱਟ ਦੇ ਕੇ ਮੁੜ ਆਈ। "ਮੈਂ ਕਿਹਾ ਜੀ, ਤੂੰ ਇੱਥੇ ਬੈਠਾ ਕੀ ਕਰਦਾਂ? ਤੂੰ ਜਾ ਕੇ ਹੱਟੀਓਂ ਸਾਬਣ ਤੇ ਗਾਚੀ ਲਿਆ ਦੇ।" ਭਾਗਵੰਤੀ ਨੇ ਭਾਨੋ ਨੂੰ ਪਾਣੀ ਦਾ ਗਲਾਸ ਫੜਾਉਂਦਿਆਂ ਨਰੈਣ ਨੂੰ ਕਿਹਾ। ਨਰੈਣ ਬਿਨਾਂ ਕੁਝ ਵੀ ਕਹੇ ਉੱਠ ਕੇ ਸਾਬਣ ਲੈਣ ਤੁਰ ਪਿਆ।
ਮੈਂ ਕਿਹਾ ਜੀ ਕੋਈ ਚੰਗੀ ਜਿਹੀ ਲਿਆਈਂ ਸਾਬਣ ਦੀ ਗਾਚੀ, ਜਿਸ 'ਚੋਂ ਨਾਲੇ ਮੁਸ਼ਕ ਵੀ ਸੋਹਣਾ ਆਉਂਦਾ ਹੋਵੇ।" ਪਿੱਛਿਓਂ ਭਾਗਵੰਤੀ ਨੇ ਉਸ ਨੂੰ ਸਮਝਾਇਆ। "ਕੋਠੀ 'ਚ ਮੇਰੇ ਦੋ ਕੁ ਲੀੜੇ ਪਏ ਸੀ।" ਭਾਨੋ ਨੇ ਆਪਣੇ ਗਲ ਦੇ ਮੈਲੇ ਲੀੜਿਆਂ ਵੱਲ ਤੱਕ ਕੇ ਕਿਹਾ। "ਓਹ, ਉਹ ਤਾਂ ਪਾਟੇ ਜਿਹੇ ਸੀ। ਕਿਰਾਏ ਵਾਲੇ ਦਿਨ ਮੈਂ ਆਸ਼ੀਆਂ ਦੀ ਬੁੜ੍ਹੀ ਨੂੰ ਪੁੰਨ ਕਰਤੇ ਸੀ। ਤੂੰ ਮੇਰੀ ਕੋਈ ਕੁੜਤੀ ਪਾ ਕੇ ਧੋ ਲਈਂ ਲੀੜੇ।" ਭਾਗਵੰਤੀ ਨੇ ਥੰਮਲੇ ਉੱਤੋਂ ਸੋਟੀ ਨਾਲ ਅੱਧ-ਬਣੇ ਚਿੜੀ ਦੇ ਆਲ੍ਹਣੇ ਨੂੰ ਡੇਗਦਿਆਂ ਕਿਹਾ। "ਜਾਏ ਵੱਢੀ ਦੀ ਨਿੱਤ ਡੱਕੇ ਖੰਡਿਆਉਂਦੀ ਰਹਿੰਦੀ ਐ, ਵਿੱਚ ਆਂਡੇ ਨਾ ਹੋਣ ਕਿਤੇ।" ਭਾਨੋ ਬੋਲੀ। "ਜੇ ਹੋਣਗੇ ਤਾਂ ਚਿੜੀ ਦੇ ਈ ਹੋਣਗੇ, ਤੇਰੇ ਤਾਂ ਨਹੀਂ।" ਭਾਗਵੰਤੀ ਨੇ ਮਸ਼ਕਰੀ ਕੀਤੀ। ਭਾਨੋ ਨੂੰ ਕੋਈ ਜਵਾਬ ਨਾ ਔੜਿਆ। ਪੀੜ੍ਹੀ ਡਾਹ ਕੇ ਲੰਮਾ ਪਾ ਲਿਆ। ਭਾਨੋ ਨੇ ਪੀੜ੍ਹੇ ਵੱਲ ਝਾਕਦਿਆਂ ਪੁੱਛਿਆ, "ਆਹੋ, ਘੁੱਗੀਆਂ ਵਾਲਾ ਅੱਜ-ਕੱਲ੍ਹ ਕੌਣ ਬੁਣਦਾ?" ਨਰੈਣ ਸਾਬਣ ਦੀਆਂ ਦੋ ਟਿੱਕੀਆਂ ਲੈ ਆਇਆ। ਇੱਕ ਉਸ ਨੇ ਭਾਗਵੰਤੀ ਨੂੰ ਦੇ ਦਿੱਤੀ ਤੇ ਦੂਸਰੀ ਭਾਨੋ ਦੇ ਕੋਲ ਰੱਖ ਦਿੱਤੀ। "ਜਾ, ਜਾਂਦੀ ਰਹਿ ਨਪੁੱਤੇ ਦੀਏ।" ਭਾਗਵੰਤੀ ਨੇ ਦਰਾਂ ਮੂਹਰੇ ਖੜ੍ਹੀ ਹੋਈ ਕੁੱਤੀ ਦੇ ਬੱਗਵਾਂ ਖੁਰਚਣਾ ਮਾਰਦਿਆਂ ਕਿਹਾ। ਖੁਰਚਣਾ ਲੱਗਣ ਉੱਤੇ ਡੱਬੀ ਕੁੱਤੀ ਜ਼ਰਾ ਕੁ ਤੁਰ ਭਰਕੀ, ਬਾਹਰ ਵੱਲ ਨੂੰ ਤੁਰ ਪਈ। ਦੋ ਕੁ ਕਦਮ ਜਾ ਕੇ ਖੜੋ ਗਈ, ਫਿਰ ਮੁੜ ਪਈ। ਫਿਰ ਦਰਾਂ ਮੂਹਰੇ ਹੀ ਆ ਖੜ੍ਹੀ ਹੋਈ। ਕੁੱਤੀ ਨੂੰ ਉੱਥੇ ਹੀ ਖੜ੍ਹੀ ਦੇਖ ਕੇ ਭਾਗਵੰਤੀ ਇੱਕ ਚੀਚੀ ਲੈ ਉੱਠੀ ਤੇ ਦਾਲ ਘੋਟਣਾ ਹੀ ਚੁੱਕ ਕੇ ਕੁੱਤੀ ਦੇ ਲੱਕ ਵਿੱਚ ਮਾਰਿਆ। ਉਹ ਚੌਂ-ਚੌਂ ਕਰਦੀ ਬਾਹਰ ਨੂੰ ਨੱਠ ਤੁਰੀ। "ਕਾਹਨੂੰ ਮਾਰਦੀ ਆਂ ਦਰਵੇਸ਼ਨੀ ਨੂੰ? ਕੁੱਤੇ ਦੀ ਕੂਕ ਤਾਂ ਕਹਿੰਦੇ ਨੇ ਦਰਗਾਹੇ ਸੁਣੀਂਦੀ ਐ।" ਭਾਨੋ ਨੇ ਆਪਣੇ ਬੇਮਲੂਮੇ ਜਿਹੇ ਕੰਬਦੇ ਹੱਥਾਂ ਨੂੰ ਚੁੰਨੀ ਹੇਠ ਕੱਜਦਿਆਂ ਕਿਹਾ। ਭਾਗਵੰਤੀ ਨੇ ਕੋਈ ਉੱਤਰ ਨਾ ਦਿੱਤਾ। "ਕੁੱਤੀ ਦਾ ਤਾਂ ਕੋਈ ਨੀ ਭਾਗਵੰਤੀ, ਤੂੰ ਕਿਸੇ ਦਿਨ ਮੈਨੂੰ ਨਹੁੰ ਕੁੱਟਣ ਡਹਿ ਜੀਂ। ਹੁਣ ਤਾਂ ਹੈਗੀਆਂ ਵੀ ਤੁਸੀਂ ਦੋ ਹੋਂ।" ਨਰੈਣ ਨੇ ਮਸ਼ਕਰੀ ਕੀਤੀ। "ਥੋਡੇ ਈ ਹੋਊ ਰਿਵਾਜ, ਸਾਡੇ ਨਹੀਂ।" ਭਾਗਵੰਤੀ ਨੇ ਨਰੈਣ ਨੂੰ ਚਾਹ ਦਾ ਗਲਾਸ ਫੜਾਉਂਦਿਆਂ ਕਿਹਾ। "ਭਾਨੋ ਨੂੰ ਵੀ ਲਿਆ ਦੇ।" "ਜੇ ਉਸ ਨੂੰ ਨਹੀਂ ਲੋੜ ਤਾਂ ਮੱਲੋ-ਮੱਲੀ ਦੇਣੀ ਐ।" "ਲੋੜ ਕਿਉਂ ਨਹੀਂ, ਥੱਕ ਕੇ ਆਈ ਐ।" "ਤੈਨੂੰ ਜੀ ਉਸ ਦੀ ਲੋੜ ਦਾ ਬਹੁਤਾ ਪਤੈ, ਨਹੀਂ ਚਿੱਤ ਮੰਨਦਾ ਹੋਊ। ਲੈ ਭਾਨੋ ਚਾਹ।" ਨਰੈਣ ਨੇ ਆਪਣਾ ਗਲਾਸ ਉਸ ਨੂੰ ਫੜਾਉਂਦਿਆਂ ਕਿਹਾ। ਭਾਨੋ ਨੇ ਗਲਾਸ ਫੜ ਲਿਆ। "ਅਸਲ ਗੱਲ ਤਾਂ ਇਹ ਸੀ ਬਈ ਭਾਨੋ ਨੇ ਤਾਂ ਤੈਥੋਂ ਲੈਣੀ ਸੀ ਚਾਹ।" ਭਾਗਵੰਤੀ ਨੇ ਹੱਸ ਕੇ ਨਰੈਣ ਨੂੰ ਚਾਹ ਦਾ ਦੂਜਾ ਗਲਾਸ ਫੜਾਉਂਦਿਆਂ ਕਿਹਾ। "ਕਮਲੀਏ, ਹੁਕਮ ਮੰਨਦੀ ਐ ਪਤੀ ਪਰਮੇਸ਼ਰ ਦਾ।" "ਹੇ ਖਾਂ ਪਤੀ ਪਰਮੇਸ਼ਰ।" ਭਾਗਵੰਤੀ ਨੇ ਠੁੱਠ ਵਿਖਾਇਆ। "ਪਰਮੇਸ਼ਵਰ ਦੇ ਕੀ ਹੋਰ ਸਿੰਗ ਲੱਗੇ ਹੋਣਗੇ?" ਨਰੈਣ ਘੱਟੋ-ਘੱਟ ਗੱਲਾਂ ਵਿੱਚ ਤਾਂ ਭਾਗਵੰਤੀ ਤੋਂ ਹਾਰਨਾ ਨਹੀਂ ਸੀ ਚਾਹੁੰਦਾ। "ਚੰਗਾ-ਚੰਗਾ, ਮਖਾਂ ਭਾਨੋ ਦੇ ਪਰਮੇਸ਼ਰਾ, ਚਮਾਰਾਂ ਵਿਹੜਿਓਂ ਜਾ ਕੇ ਜੁੱਤੀ ਲਿਆ ਦੇ ਮੇਰੀ ਮੋਧੂ ਚਮਾਰ ਤੋਂ। ਕੈ ਦਿਨ ਹੋ ਗਏ ਮੇਚ ਲੈ ਕੇ ਗਏ ਨੂੰ, ਇਹ ਤਾਂ ਜਮਾਂ ਈ ਟੁੱਟ ਗਈ। ਅੱਜ ਤਾਂ ਬਾਹਰ ਵੀ ਮੈਂ ਨੰਗੇ ਪੈਰੀਂ ਗਈ ਆਂ।" "ਦੇ ਕੇ ਨੀ ਗਿਆ ਮੋਧੂ?" "ਕਾਹਨੂੰ ਦੇ ਕੇ ਗਿਆ।" "ਚੰਗਾ, ਮੈਂ ਪੁੱਛਦਾਂ।" ਆਖ ਕੇ ਨਰੈਣ ਜੁੱਤੀ ਲੈ ਜਾਂਦਾ-ਜਾਂਦਾ ਰੁਕ ਕੇ ਭਾਨੋ ਵੱਲ ਮੂੰਹ ਕਰਕੇ ਬੋਲਿਆ, "ਤੂੰ ਵੀ ਧਾਗਾ ਮਿਣ ਕੇ ਦੇ ਦੇ ਭਾਨੋ, ਹੁਣੇ ਕਹਿ ਆਊਂਗਾ, ਨਹੀਂ ਤਾਂ ਕੱਲ੍ਹ ਨੂੰ ਤੂੰ ਭੇਜੇਂਗੀ।" "ਨਹੀਂ, ਮੇਰੀ ਤਾਂ ਅਜੇ ਚੰਗੀ ਭਲੀ ਆ।" ਭਾਨੋ ਬੋਲੀ ਤੇ ਨਰੈਣ ਨੂੰ ਜਾਂਦੇ ਨੂੰ ਕਿੰਨਾ ਚਿਰ ਵੇਖਦੀ ਰਹੀ। ਭਾਗਵੰਤੀ ਇੱਕ-ਦੋ ਵਾਰੀ ਉਸ ਵੱਲ ਝਾਕੀ। ਕੁਝ ਪਲ ਚੁੱਪ ਵਰਤੀ ਰਹੀ। "ਤੇਰਾ ਮੰਜਾ ਚੁਬਾਰੇ ਡਾਹ ਦਿਆਂ ਭਾਨੋ?" "ਹਵਾ ਹਾਰੇ ਨਾਲੇ ਡਾਹ ਦੇ।" ਭਾਨੋ ਨੇ ਬੇਦਿਲੀ ਜਿਹੀ ਨਾਲ ਕਿਹਾ। ਚੁਬਾਰੇ ਵਿੱਚ ਭਾਨੋ ਨੂੰ ਬੜੀ ਰਾਤ ਗਈ ਤੱਕ ਹੇਠਾਂ ਭਾਗਵੰਤੀ ਤੇ ਨਰੈਣ ਦੀਆਂ ਗੱਲਾਂ ਕਰਨ ਦੀ, ਫਿਰ ਹੱਸਣ ਦੀ ਆਵਾਜ਼ ਆਉਂਦੀ ਰਹੀ।